ਸਰ ਜਿਹੜਾ ਅਨਕਾਉਂਟਰ ਮਾਮਲਾ ਹੋਇਆ ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਕਹਿੰਦੇ ਉਹ ਵੈਰਮਾਡਲ ਠਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਕਿ ਉੱਥੇ ਜਿਹੜਾ ਨਾਗੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉਥੋਂ ਨਾਕੇ ਤੇ ਇੱਕ ਐਸਯੂਵੀ ਆਈ ਹੈ ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ ਉਹ ਵਿਦਾਊਟ ਨੰਬਰ ਸੀ ਜੀ ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ ਜਦੋਂ ਅੱਗੇ ਗੱਡੀਆਂ ਗੱਡੀ ਲਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕਿਆਂ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਦੇ ਜੋ 2 ਤੇ 12 ਵਜੇ ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉਤੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੇ ਵਾਲੀ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ ਤੋਂ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਨੇ ਜਦੋਂ ਉੱਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਇਹਦੇ ਦੋਹਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ। ਬਾਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ ਉਹਨਾਂ ਤੇ ਚੱਕ ਕੋਲੀ ਜਾ ਕੇ ਉੱਡੀ ਲਾਪੇ ਵੱਜੀ ਉਹ ਜ਼ਖਮੀ ਹਾਲਤ ਦੇ ਉੱਤੇ ਡਿੱਗ ਪਿਆ ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰੰਦ ਕਰ ਲਈਏ ਪਨ ਲੂਟ ਕਰਦੇ ਇੱਕ ਚੋਂ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਕੋਲ ਉੱਥੋਂ ਮਿਲ ਗਏ ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਪਿਆਸਤਾ ਰਹਿਣ ਵਾਲਾ ਇਹ ਵਾਕੀਅਨ ਦੇ ਬਾਰੇ ਹੋਰ ਫਰਤ ਕਰ ਰਹੇ ਆ ਮੋਕ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਇਹ ਇਕੱਲਾ ਹੀ ਆ ਰਿਹਾ ਸੀਗਾ ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਿਉਂ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਲੈ ਤਖੀ ਕਿਉਂ ਕਿਉਂ ਜਾ ਰਿਹਾ ਸੀ ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਲਾਈ ਸੀ ਠੀਕ